ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ।
ਕਿਰਨ ਬਿਨਾਂ ਸਿੰਗਿੰਗ ਕਰਨੀ ਹੋਵੇ ਜਾਂ ਕਿਰਨ ਨੂੰ ਜੋਤੀ ਬਿਨਾਂ ਸਿੰਗਿੰਗ ਕਰਨੀ ਹੋਵੇ, ਤੁਸੀਂ ਕਰ ਲਓਗੇ?
ਚਲੋ ਰੱਬ ਨਾ ਕਰੇ ਵੀ ਉੱਦਾਂ ਦਾ ਕਦੇ ਟਾਈਮ ਆਵੇ, ਬਟ ਜੇ ਕਦੇ ਇੱਕ ਦੂਜੇ ਦੇ ਵਿੱਚ ਜਾਂ ਉੱਦਾਂ ਮਤਲਬ ਕਿ ਜਿਵੇਂ ਬਿਮਾਰ ਬੰਦਾ ਹੋ ਜਾਂਦਾ ਜਾਂ ਉੱਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਘਰ ਦੀ, ਫਿਰ ਤਾਂ ਅਸੀਂ ਥੋੜ੍ਹਾ ਅਲੱਗ-ਅਲੱਗ, ਬਟ ਅਸੀਂ ਉੱਦਾਂ ਨਹੀਂ ਕਦੇ ਅਲੱਗ ਹੋਵਾਂਗੇ, ਉੱਦਾਂ ਅਸੀਂ ਹਮੇਸ਼ਾ ਜੁੜ ਕੇ ਕੰਮ ਕਰਾਂਗੇ।
ਜੀ। ਜੀ। ਤੁਹਾਨੂੰ ਕਿਰਨ ਦੀ ਕਿਹੜੀ ਹੈਬਿਟ ਨੇ ਜੋ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ, ਲੱਗਦਾ ਵੀ ਹਾਂ ਸ਼ੋਅ ਦੇ ਵਿੱਚ ਕਿਤੇ ਨਾ ਕਿਤੇ ਗੰਦੀ ਇੱਕ ਵਾਲੀ ਹਰਕਤ ਕਰ ਜਾਂਦੇ, ਨਹੀਂ ਇਹ ਨਹੀਂ ਕਰਨੀ ਚਾਹੀਦੀ?
ਕਈ ਵਾਰੀ ਆਡੀਅੰਸ ਇਹੋ ਜਿਹੀ ਹੁੰਦੀ ਆ ਖੱਪ ਪਾਉਣ ਵਾਲੀ, ਇਹਨੂੰ ਉਹ ਜਾਣੀ ਕਿ ਇਹ ਗੱਲਾਂ ਵਧੀਆ ਲੱਗਦੀਆਂ, ਇਹ ਮੈਕ ਦੇ ਵਿੱਚ ਹੀ ਬੋਲ ਦਿੰਦੀ ਆ।
ਜੀ।
ਫਿਰ ਉਹ ਗੱਲੋਂ ਫਿਰ ਅਸੀਂ ਸਾਰੇ ਹੀ ਇਹਨੂੰ ਕਹਿ ਦਿੰਦੇ ਹਾਂ ਵੀ ਲੋਕਾਂ ਦਾ ਤਾਂ ਕੰਮ ਹੀ ਹੈ।
ਹੁਣ ਲਾਈਫ ਦੇ ਵਿੱਚ ਕਿਹੜਾ ਇੱਕ ਗੋਲ ਰਹਿ ਗਿਆ ਕਿ ਹਾਂ ਉਹ ਚੀਜ਼ ਰਹਿ ਗਈ, ਉਹ ਵੀ ਕਰ?
ਬਸ ਜੀ, ਹਜੇ ਤਾਂ ਬਹੁਤ ਕੁਝ ਸੋਚਿਆ ਹੋਇਆ ਵਾ ਅਤੇ ਕਾਮਯਾਬ ਹੋਵਾਂਗੇ, ਮਿਹਨਤ ਕਰਦੇ ਹਾਂ, ਬਾਕੀ ਉਸ ਮਾਲਕ ਹੱਥ ਡੋਰਾਂ ਜੀ।
ਜੀ। ਜੀ।
ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਇੱਕ ਵਾਰੀ ਪੁੱਛਣਾ ਚਾਹੂੰਗੀ, ਜੇ ਲਾਈਫ ਦੇ ਵਿੱਚ ਤੁਹਾਨੂੰ ਕਦੇ ਵੀ ਓਪਰਚੁਨਿਟੀ ਮਿਲੇ ਕਿ ਹੈ ਨਾ ਤੁਹਾਨੂੰ ਕਿਰਨ ਬਿਨਾਂ ਸਿੰਗਿੰਗ ਕਰਨੀ ਹੋਵੇ ਜਾਂ ਕਿਰਨ ਨੂੰ ਜੋਤੀ ਬਿਨਾਂ ਸਿੰਗਿੰਗ ਕਰਨੀ ਹੋਵੇ, ਤੁਸੀਂ ਕਰ ਲਓਗੇ?
ਕਦੀ ਉੱਦਾਂ ਦੀ ਚੀਜ਼ਾਂ, ਚਲੋ ਰੱਬ ਨਾ ਕਰੇ ਵੀ ਉੱਦਾਂ ਦਾ ਕਦੇ ਟਾਈਮ ਆਵੇ, ਬਟ ਜੇ ਕਦੇ ਇੱਕ ਦੂਜੇ ਦੇ ਵਿੱਚ ਜਾਂ ਉੱਦਾਂ ਮਤਲਬ ਕਿ ਜਿਵੇਂ ਬਿਮਾਰ ਬੰਦਾ ਹੋ ਜਾਂਦਾ ਜਾਂ ਉੱਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਘਰ ਦੀ, ਫਿਰ ਤਾਂ ਅਸੀਂ ਥੋੜ੍ਹਾ ਅਲੱਗ-ਅਲੱਗ, ਬਟ ਅਸੀਂ ਉੱਦਾਂ ਨਹੀਂ ਕਦੇ ਅਲੱਗ ਹੋਵਾਂਗੇ, ਉੱਦਾਂ ਅਸੀਂ ਹਮੇਸ਼ਾ ਜੁੜ ਕੇ ਕੰਮ ਕਰਾਂਗੇ।
ਜੀ। ਜੀ। ਕਿਆ ਬਾਤ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਸੇਮ ਹੀ ਵੀ ਅਸੀਂ ਅੱਡ ਨਹੀਂ ਹੋਣਾ ਚਾਹੁੰਦੇ ਅਤੇ ਕਦੇ ਵੀ ਇਹੋ ਜਿਹਾ ਟਾਈਮ ਆਵੇ ਨਾ।
ਕਿਆ ਬਾਤ ਹੈ।
ਠੀਕ ਆ ਜੀ, ਬੱਚੇ ਵੀ ਪਾਲਣੇ ਆ ਔਰ ਘਰ ਵੀ ਦੇਖਣਾ ਔਰ ਕੰਮ ਸਾਡਾ ਪਹਿਲਾਂ ਵਾ ਜੀ।
ਜੀ।
ਹਾਂਜੀ।
ਤੇ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੂੰਗੀ, ਤੁਹਾਨੂੰ ਕਿਰਨ ਦੀ ਕਿਹੜੀ ਹੈਬਿਟ ਨੇ ਜੋ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ, ਲੱਗਦਾ ਵੀ ਹਾਂ ਸ਼ੋਅ ਦੇ ਵਿੱਚ ਕਿਤੇ ਨਾ ਕਿਤੇ ਗੰਦੀ ਇੱਕ ਵਾਲੀ ਹਰਕਤ ਕਰ ਜਾਂਦੇ, ਨਹੀਂ ਇਹ ਨਹੀਂ ਕਰਨੀ ਚਾਹੀਦੀ?
ਨਹੀਂ ਨਹੀਂ, ਊਂ ਤਾਂ ਕੁਛ ਨਹੀਂ ਇੱਦਾਂ ਦਾ ਕਰਦੀ। ਕਈ ਵਾਰੀ ਕਈ ਵਾਰੀ ਇੱਦਾਂ ਹੋ ਜਾਂਦਾ ਕਿ ਕਈ ਵਾਰੀ ਆਡੀਅੰਸ ਇਹੋ ਜਿਹੀ ਹੁੰਦੀ ਆ ਖੱਪ ਪਾਉਣ ਵਾਲੀ, ਇਹਨੂੰ ਉਹ ਜਾਣੀ ਕਿ ਇਹ ਗੱਲਾਂ ਵਧੀਆ ਲੱਗਦੀਆਂ, ਇਹ ਮੈਕ ਦੇ ਵਿੱਚ ਹੀ ਬੋਲ ਦਿੰਦੀ ਆ।
ਥੋੜੀ ਨੋਟੀ ਹੋ, ਸ਼ਰਾਰਤੀ ਹੋਣ ਜਾਂ ਜੀ।
ਫਿਰ ਉਹ ਗੱਲੋਂ ਫਿਰ ਅਸੀਂ ਸਾਰੇ ਹੀ ਇਹਨੂੰ ਕਹਿ ਦਿੰਦੇ ਹਾਂ ਵੀ ਲੋਕਾਂ ਦਾ ਤਾਂ ਕੰਮ ਹੀ ਹੈ। ਜਿਵੇਂ ਕੋਈ ਮੰਡੀਰ ਹੁੰਦੀ ਹੈ, ਤੁਹਾਨੂੰ ਪਤਾ ਖੱਪ ਪਾਉਣ ਵਾਲੀ ਵੀ ਹੁੰਦੀ ਹੈ ਅਤੇ ਕਈ ਵਾਰੀ ਬਾਹਲੇ ਪਿਆਰ ਕਰਨ ਵਾਲੇ ਸਰੋਤੇ ਵੀ ਹੁੰਦੇ ਆ ਕਈਆਂ ਦੀ ਆਦਤ ਹੀ ਹੁੰਦੀ ਆ ਜੀ।
ਬਿਲਕੁਲ। ਜੀ। ਜੀ, ਬਿਲਕੁਲ, ਤੁਸੀਂ ਕੀ ਕਹਿਣਾ ਚਾਹੋ?
ਪਤਾ ਕਾਹਤੋਂ ਇੱਕ ਹੁੰਦਾ ਵੀ ਚਲੋ ਆਪਾਂ ਦਰਬਾਰ 'ਚ ਆਏ ਆ, ਦਰਬਾਰ 'ਚ ਇੱਕ ਜਿੱਦਾਂ ਲੋਕ ਸੀਟੀਆਂ ਸੀਟੀਆਂ ਮਾਰਨ ਲੱਗ ਜਾਂਦੇ ਆ ਤੇ ਸਾਰੇ ਆਪਣਾ ਜਦੋਂ ਰੌਲਾ ਰੱਪਾ ਪਾਉਂਦੇ ਨਾ ਇੱਕ, ਕਿਉਂਕਿ ਕਵਾਲੀ ਦਾ ਇੱਕ ਇਹ ਲਹਿਜ਼ਾ ਹੁੰਦਾ ਕਿ ਉਹਨੂੰ ਸ਼ਾਂਤੀ ਨਾਲ ਸੁਣਿਆ ਜਾਂਦਾ ਨਾ।
ਜੀ, ਜੀ। ਜੀ।
ਜਦੋਂ ਚਲੋ ਆਪਾਂ ਵੀ ਗਾ, ਸਾਡੇ ਕੋਲ ਜਿੰਨਾ ਕੁ ਗੁਣ ਮਾਲਕ ਨੇ ਸਾਨੂੰ ਦਿੱਤਾ, ਅਸੀਂ ਉਨਾ ਕੁ ਸੁਣਾ ਕੇ ਆਈਦਾ, ਅਸੀਂ ਉਹਨਾਂ ਤੋਂ ਪਿਆਰ ਲੈ ਕੇ ਆਈਦਾ। ਬਸ ਇਹੀ ਚਾਹੁੰਦੇ ਹਾਂ ਵੀ ਰੌਲੇ ਰੱਪੇ ਤੋਂ ਆ ਅੱਗੇ ਤੋਂ।
ਅੱਛਾ, ਇੰਨਾ ਪਿਆਰ ਮਿਲ ਰਿਹਾ ਹੈ, ਮੈਂ ਕਹਿੰਦੀ ਹਾਂ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੁਸੀਂ ਫੇਮਸ ਹੋ ਗਏ ਹੋ ਪੂਰੀ, ਮੈਂ ਕਹਿੰਦੀ ਹਾਂ ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਲੋਕੀ ਤੁਹਾਨੂੰ ਜਾਣਨ ਵੀ ਲੱਗ ਗਏ, ਇੰਨੇ ਇੰਟਰਵਿਊਜ਼ ਵੀ ਹੋ ਗਏ, ਇੰਨਾ ਪਿਆਰ ਵੀ ਮਿਲ ਗਿਆ। ਹੁਣ ਲਾਈਫ ਦੇ ਵਿੱਚ ਕਿਹੜਾ ਇੱਕ ਗੋਲ ਰਹਿ ਗਿਆ ਕਿ ਹਾਂ ਉਹ ਚੀਜ਼ ਰਹਿ ਗਈ, ਉਹ ਵੀ ਕਰਨੀ ਹੈ ਪੂਰੀ?
ਬਸ ਜੀ, ਹਜੇ ਤਾਂ ਬਹੁਤ ਕੁਝ ਸੋਚਿਆ ਹੋਇਆ ਵਾ ਤੇ ਕਾਮਯਾਬ ਹੋਵਾਂਗੇ, ਮਿਹਨਤ ਕਰਦੇ ਆਂ ਬਾਕੀ ਉਸ ਮਾਲਕ ਹੱਥ ਡੋਰਾਂ ਜੀ।
ਜੀ ਜੀ, ਅੱਛਾ, ਤੁਸੀਂ ਤੁਹਾਡਾ ਕਿਹੜਾ ਸੁਪਨਾ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਮੇਰਾ ਉਹ ਸੁਪਨਾ ਪੂਰਾ ਹੋ ਜਾਏ, ਕਿਉਂਕਿ ਹੁਣ ਤਾਂ ਮੇ ਵੀ ਬਹੁਤ ਜ਼ਿਆਦਾ ਨਾਮ ਬਣ ਗਿਆ ਤੁਹਾਡਾ?
ਵਧੀਆ, ਜਿੱਦਾਂ ਵੀ ਸਾਡਾ ਨਾਮ ਆਉਣਾ ਚਾਹੀਦਾ ਵੱਡੇ ਸਿੰਗਰਾਂ ਦੇ ਵਿੱਚ।
ਜੀ।
ਵੀ
ਵੈਸੇ ਕਿਹੜੇ ਸਿੰਗਰ ਨੂੰ ਤੁਸੀਂ ਦੋਨੋਂ ਜ਼ਿਆਦਾ ਫੋਲੋ ਕਰਦੇ ਹੋ?
ਅਸੀਂ ਜ਼ਿਆਦਾ ਉਸਤਾਦ ਜੀ ਨੂੰ ਹੀ ਕਰਦੇ ਹਾਂ, ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ।
ਮੈਂ ਕਹਿੰਦੀ ਹਾਂ ਉਹਨਾਂ ਦਾ ਇੱਕ ਗੀਤ ਹੋ ਜਾਵੇ ਤਾਂ ਫਿਰ ਕੀ ਕਹਿਣਾ ਹੈ?
ਯਾਰ ਵੱਲ ਜਾਵਾਂ ਤੇ ਆ ਸਿੱਧੇ ਮੂੰਹ ਬੁਲਾਉਂਦਾ ਨੀ, ਦੋਵਾਂ ਵਿੱਚ ਕੋਈ ਮੈਨੂੰ ਡੁੱਬਦਾ ਨਾ ਤਾਰਦਾ, ਕਿਹੜਾ ਕਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ, ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ, ਦੋਵਾਂ ਵਿੱਚੋਂ ਕੋਈ ਮੈਨੂੰ
ਡੁੱਬਦਾ ਨਾ ਤਾਰਦਾ,
ਕਿਹੜਾ ਕਰ ਜਾਵਾਂ ਹੋ
ਖੜਾ ਮੈਂ ਵਿਚਾਰਦਾ,
ਕਿਹੜੇ ਕਰ ਜਾਵਾਂ ਹੋ ਖੜਾ ਮੈਂ ਵਿਚਾਰਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹੂੰਗੀ, ਮੈਂ ਦੇਖਿਆ ਮੋਸਟਲੀ ਤੁਸੀਂ ਜੇ ਕੋਈ ਸ਼ੋਅ ਵੀ ਲਾ ਰਹੇ ਹੋ ਜਾਂ ਫਿਰ ਇੰਟਰਵਿਊ ਵੀ ਦੇ ਰਹੇ ਹੋ, ਕੱਪੜੇ ਵੀ ਸੇਮ ਹੁੰਦੇ ਨੇ, ਚੁੰਨੀਆਂ ਵੀ ਸੇਮ ਹੁੰਦੀਆਂ ਨੇ, ਇਵਨ ਚੱਪਲਾਂ ਵੀ ਸੇਮ ਹੁੰਦੀਆਂ ਨੇ, ਕਾਰਨ ਕੀ ਹੈ?
ਕਾਰਨ ਤਾਂ ਇਹੀ ਆ ਜੀ, ਪਹਿਲਾਂ ਤਾਂ ਅਸੀਂ ਨਾ ਅਲੱਗ-ਅਲੱਗ ਹੀ ਡਰੈਸ ਪਾਉਂਦੇ ਹੁੰਦੇ ਸੀ।
ਜੀ।
ਨਿੱਕੇ ਹੁੰਦੇ ਸੀ ਨਾ ਉਦੋਂ ਅਸੀਂ ਪਹਿਲਾਂ ਇਕੱਠੇ ਨੇ ਪਾਣੀ ਇੱਕੋ ਜੀ, ਫਿਰ ਅਸੀਂ ਵਿੱਚ ਜੇ ਜਿਵੇਂ ਕਿ ਅਲੱਗ-ਅਲੱਗ ਪਾਣੀ ਸ਼ੁਰੂ ਕਰ ਦਿੱਤੀ।
ਹਾਂ।
ਫਿਰ ਇਦਾਂ ਨਾ ਜਿਵੇਂ ਅਸੀਂ ਗਾਉਣ ਜਾਂਦੇ ਸੀ ਨਾ, ਅਗਲੇ ਕਹਿੰਦੇ ਤੁਸੀਂ ਦੋਨੇ ਵੀ ਰੀਅਲ ਸਿਸਟਰ ਹੋ, ਜਿਵੇਂ ਹੁਣ ਬਹੁਤ ਸੀ ਸਿਸਟਰਾਂ ਆ ਗਈਆਂ, ਸੇਮ ਡਰੈਸ ਪਾਉਂਦੇ ਆ ਨਾ, ਇਹ ਦੁਨੀਆ ਕਰਕੇ ਹੀ ਆ ਜੀ।
ਹੂੰ। ਅੱਛਾ।
ਹਾਂਜੀ, ਇੱਦਾਂ ਨਹੀਂ, ਪਰ ਊਂ ਸੇਮ ਹੀ ਕੱਪੜੇ ਹੁੰਦੇ ਆ ਜਿਵੇਂ ਸਟੇਜ 'ਤੇ ਜਿਹੜੇ ਹੁੰਦੇ ਆ, ਵੈਸੇ ਨਹੀਂ। ਹਾਂਜੀ।
ਅੱਛਾ, ਹੁਣ ਕਿੰਨਾ ਕੁ ਜ਼ਿਆਦਾ ਪਿਆਰ ਮਿਲਦਾ ਹੈ? ਮੈਂ ਕਹਿੰਦੀ ਹਾਂ the city headlines ਵੱਲੋਂ ਤੁਸੀਂ ਇੰਨੇ ਜ਼ਿਆਦਾ ਫੇਮਸ ਹੋ ਗਏ, ਫਸਟ ਇੰਟਰਵਿਊ ਤੁਹਾਡਾ ਇੱਧਰ ਹੀ ਸੀਗਾ, ਬਹੁਤ ਉਸ ਟਾਈਮ ਤੁਸੀਂ ਰੋਏ ਵੀ ਸੀਗੇ, ਤੇ ਅੱਜ ਤੁਹਾਨੂੰ ਕਿੰਨਾ ਕੁ ਪ੍ਰਾਊਡ ਹੁੰਦਾ ਹੈ?
ਹਾਂਜੀ। ਹਾਂਜੀ।
ਕਿਉਂਕਿ ਤੁਹਾਡੀ ਇੰਟਰਵਿਊ ਨੂੰ ਜੇ ਲੈ ਕੇ ਗੱਲ ਕੀਤੀ ਜਾਵੇ, ਉਸ ਟਾਈਮ ਤੁਸੀਂ ਰੋਏ ਹੋ ਪਰ ਅੱਜ ਬਹੁਤ ਜ਼ਿਆਦਾ ਖੁਸ਼ ਹੋ।
ਖੁਸ਼ੀ ਇਹੀ ਆ ਜੀ, ਉਦੋਂ ਐਂ ਸੀ ਡਰ ਵੀ ਲੱਗਦਾ ਸੀ ਵੀ ਪਤਾ ਨਹੀਂ ਕੀ, ਜਦ ਇਹ ਇਹ ਕੰਮ ਕਰਿਆ ਹੀ ਨਹੀਂ ਕਦੇ ਨਾ, ਇਸ ਲਾਈਨ ਦੇ ਵਿੱਚ ਗਏ ਨਹੀਂ, ਬਸ ਇੱਕ ਐਂ ਸੀ ਵੀ ਸਟੇਜ 'ਤੇ ਗਾ ਆਉਣਾ, ਘਰ ਆ ਜਾਣਾ, ਅਤੇ ਆਹ ਗੱਲਾਂ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ।
ਜੀ। ਜੀ।
ਅਤੇ ਬਸ ਹੁਣ ਇੰਨੀਆਂ ਇੰਟਰਵਿਊਆਂ ਹੋ ਗਈਆਂ ਅਤੇ ਥੋੜ੍ਹਾ ਜਿਹਾ ਆਪ ਵੀ ਖੁੱਲ੍ਹ ਗਏ ਹਾਂ ਵੀ ਇੱਦਾਂ ਵੀ ਚਲੋ, ਬਸ ਇਹ ਤਾਂ ਰੀਅਲ ਗੱਲਾਂ ਵਾ ਜੋ ਤੁਸੀਂ ਪੁੱਛਦੇ ਹੋ, ਅਤੇ ਬਸ ਹੁਣ ਖੁਸ਼ ਹਾਂ ਜੀ।
<laughs> ਜੀ।